ਮਹਾਂਪੁਰਖ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਅੱਜ ਕੱਲ੍ਹ ਬਹੁਤ ਉੱਚ ਕੋਟੀ ਦੇ ਬ੍ਰਹਮ ਗਿਆਨੀ ਉਹੀ ਨੇ। ਉਹ ਆਉਂਦੇ ਜਾਂਦੇ ਨਹੀਂ ਕਿਤੇ, ਬਸ ਇੱਕੋ ਰਸ ਸਮਾਧੀ 'ਚ ਬੈਠੇ ਰਹਿੰਦੇ, ਆਪਣੀ ਸੰਗਤ ਦਾ ਭਲਾ ਕਰੀ ਜਾਂਦੇ ਨੇ। ਸੋ ਮਾਨਪੁਰ ਖੰਟ ਪੈਂਦਾ ਮੋਰਿੰਡੇ ਤੋਂ ਇੱਧਰ ਸਮਰਾਲਾ ਰੋਡ ਵੱਲ, ਉੱਥੇ ਇੱਕ ਬੀਬੀਆਂ ਦਾ ਸਕੂਲ ਹੈ, ਕਾਲਜ ਸਕੂਲ। ਧੁੱਪੇ ਖੜੀਆਂ ਨੇ 20-25 ਜਾਣੀਆਂ, ਮਹਾਂਪੁਰਖ ਲੰਘ ਰਹੇ ਨੇ, ਉਹਨਾਂ ਨੇ ਉਹ ਖੁਲਵਾਏ ਸਾਰੇ ਕਾਲਜ ਸਕੂਲ। ਕਹਿਣ ਲੱਗੇ ਬਈ ਇਹ ਬੱਚੀਆਂ ਇੱਥੇ ਖੜੀਆਂ ਧੁੱਪੇ। ਉਹ ਕਹਿੰਦੇ ਜੀ ਸਾਡੀ ਕਾਲਜ ਦੀ ਇੱਕੋ ਹੀ ਗੱਡੀ ਆ, ਉਹ ਛੱਡਣ ਗਈ ਪਹਿਲਾਂ ਹੋਰਾਂ ਨੂੰ, ਫੇਰ ਸਾਨੂੰ ਲੈ। ਨਾ ਭਾਈ, ਬੀਬੀਆਂ ਨਹੀਂ ਖੜੀਆਂ ਚੰਗੀਆਂ ਲੱਗਦੀਆਂ, ਬੱਚੀਆਂ ਨੇ ਧੁੱਪੇ ਖੜੀਆਂ। ਆਪਣੀ ਗੱਡੀ 'ਚੋਂ ਉਤਰ ਗਏ, ਕਾਲਜ ਦੇ ਪ੍ਰਿੰਸੀਪਲ ਨੂੰ ਬੁਲਾ ਕੇ ਕਿਹਾ ਆਹ ਲਓ ਚਾਬੀਆਂ, ਆਹ ਡਰਾਈਵਰ ਭੇਜੋ, ਇਹ ਗੱਡੀ ਕਾਲਜ ਨੂੰ ਦੇਤੀ ਉਸੇ ਵਕਤ। ਤੇ ਆਪ ਸੜਕੇ ਸੜਕ ਪੈਦਲ ਤੁਰ ਪਏ, ਗੜਵਈ ਵੀ ਨਾਲ। ਦੇਖੋ ਕਲਾ ਐਸੀ ਵਰਦੀ। ਪਿੱਛੋਂ ਇੱਕ ਹੋਰ ਮਹਾਂਪੁਰਖ ਆ ਗਏ, ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲੇ ਆ, ਉਹ ਵੀ ਬੜੇ ਫੱਕਰ ਲੋਕ ਨੇ। ਉਹ ਕਹਿੰਦੇ ਉਹ ਮਹਾਂਪੁਰਖ ਪੈਦਲ ਜਾ ਰਹੇ, ਉਹ ਗੱਡੀ ਕਿੱਥੇ? ਕਹਿੰਦੇ ਉਹਦਾ ਸਕੂਲ ਵਾਲੀਆਂ ਲੜਕੀਆਂ ਦੇ ਆਏ। ਉਹ ਕਹਿੰਦੇ ਜੀ ਆਹ ਗੱਡੀ ਤੁਹਾਡੀ, ਉਹਨਾਂ ਚਾਬੀਆਂ ਉਹਨਾਂ ਦੇ ਚਰਨਾਂ ਤੇ ਰੱਖਤੀਆਂ। ਉਹ ਕਹਿੰਦੇ ਬੈਠੋ ਜੀ, ਉਹਨਾਂ ਨੂੰ ਵਿੱਚ ਬਿਠਾ ਕੇ ਉਹ ਆਪ ਪੈਦਲ ਤੁਰ ਪਏ। ਇਹ ਗਾਹਾਂ ਤੋਂ ਰੰਕੇ ਬੰਕੇ ਹੋਣੀ ਦੁਨੀਆ 'ਚ ਹੀ ਆਏ ਹੋਏ। ਉਹ ਕਹਿੰਦੇ ਵੀ।